Sidhu Moosewala ਪੁੱਤ ਟਿੱਬਿਆਂ ਦਾ ਜਦੋਂ ਦਾ ਗਿਆ, ਹਰ ਦਿਲ ਚੋਂ ਹੌਕਾ ਨਿਕਲਿਆ, ਬਸ ਰੁੱਗ ਭਰ ਕੇ ਲੈ ਗਿਆ ਮਨ ਅੰਦਰੋਂ। ਬਾਪੂ ਅਦਾਲਤਾਂ ਦੇ ਰਾਹ ਤੇ ਮਾਂ ਹਵੇਲੀ 'ਚ ਸੁੰਨੀਆਂ ਕੰਧਾਂ ਨਾਲ ਗਿਲੇ ਸ਼ਿਕਵੇ ਕਰਦੀ। ਮਨ ਤੇ ਕੀ ਬੀਤਦੀ ਸਭ ਜਾਣਦੇ ਹੀ ਨੇ, ਅਜਿਹੇ ਹਾਲਾਤ ਲੁਕਦੇ ਨਹੀਂ ਹੁੰਦੇ। ਹਵੇਲੀ ਨੂੰ ਐਸੀ ਨਜ਼ਰ ਲੱਗੀ ਮੰਨੋ ਭਾਂਡਾ ਹੀ ਮੂਧਾ ਵੱਜ ਗਿਆ ਸੀ। ਪਰ ਕੁਦਰਤ ਵੀ ਤਾਂ ਸਭ ਦੇਖ ਹੀ ਰਹੀ ਹੁੰਦੀ ਹੈ। ਕਾਦਰ ਨੇ ਵੀ ਹੁੰਗਾਰਾ ਭਰਨਾ ਹੁੰਦਾ ਹੈ, ਉਸ ਨੇ ਵੀ ਤਾਂ ਆਪਣਾ ਫੈਸਲਾ ਸੁਣਾਉਣਾ ਹੁੰਦਾ ਹੈ। ਬਸ ਇਹੋ ਹੋਣ ਜਾ ਰਿਹਾ ਹੈ। ਸਿੱਧੂ ਮੂਸੇਵਾਲਾ ਜ਼ਿਆਦਾਤਰ ਸਾਦੇ ਕੱਪੜਿਆਂ 'ਚ ਰਹਿੰਦਾ ਸੀ। ਵੱਡੀਆਂ ਚੱਪਲਾਂ ਪੈਰਾਂ ਵਿੱਚ, ਵੱਡੇ ਵੱਡੇ ਪੈਰ ਉਸ ਦੇ ਖੁੱਲ੍ਹੇ ਡੁੱਲੇ ਸਰੀਰ ਦੀ ਹਾਮੀ ਭਰਦੇ ਸੀ। ਜਾਣ ਵੇਲੇ ਦਾ ਵੱਡਾ ਜੁੱਸਾ ਹਰ ਇੱਕ ਨੇ ਦੇਖਿਆ। ਮਾਂ Charan Kaur ਦਾ ਜਵਾਨ ਪੁੱਤ ਵੱਡੇ ਪੈਰੀਂ ਗਿਆ ਸੀ ਤੇ ਹੁਣ ਛੋਟੇ ਪੈਰੀਂ ਵਾਪਸੀ ਦੀ ਉਮੀਦ ਜਿਹੀ ਜਾਗੀ ਹੈ ਇਸ ਹਵੇਲੀ ਨੂੰ। ਇੱਕ ਮਾਂ ਦਾ ਹੌਕਾ ਕੁਦਰਤ ਦੇ ਇਸ ਵਰਤਾਰੇ ਨੂੰ ਉਡੀਕਣ ਲੱਗਾ ਹੈ। ਹਾਲਾਂਕਿ ਪਰਿਵਾਰ ਦੀਆਂ ਨਿੱਜੀ ਭਾਵਨਾਵਾਂ ਤੇ ਸੂਖਮਤਾਵਾਂ ਨੂੰ ਗੁਪਤ ਹੀ ਰੱਖਿਆ ਜਾਵੇ, ਪਰ ਮਾਤਾ Charan Kaur ਦੇ ਸੋਸ਼ਲ ਮੀਡੀਆ ਅਕਾਊਂਟ ਤੇ Jaswinder brar ਦੇ ਨਿੱਕੇ ਪੈਰੀਂ ਬੋਲਾਂ ਦਾ ਜੋ ਜ਼ਿਕਰ ਹੈ, ਉਸ ਦੀ ਸਾਂਝ ਜ਼ਰੂਰ ਸੱਚ ਬਿਆਨ ਕਰਦੀ ਹੈ। ਜੀ ਹਾਂ, ਪੰਜਾਬ ਦੇ ਮਸ਼ਹੂਰ ਗਾਇਕ ਸਿੱਧੂ ਮੂਸੇਵਾਲਾ ਦੇ ਦੇਹਾਂਤ ਨੂੰ ਦੋ ਸਾਲ ਦਾ ਸਮਾਂ ਲੰਘ ਗਿਆ, ਪਰ ਹਾਲੇ ਵੀ ਗਾਇਕ ਦੇ ਫੈਨਜ਼ ਉਸ ਨੂੰ ਗੀਤਾਂ ਦੇ ਰਾਹੀਂ ਯਾਦ ਕਰਦੇ ਨੇ। ਹਾਲ ਹੀ ਵਿੱਚ ਮਸ਼ਹੂਰ ਪੰਜਾਬੀ ਗਾਇਕਾ Jaswinder brar ਨੇ ਸਿੱਧੂ ਮੂਸੇਵਾਲਾ ਦੀ ਯਾਦ ਵਿੱਚ ਆਪਣਾ ਗੀਤ ਨਿੱਕੇ ਪੈਰੀਂ ਰਿਲੀਜ਼ ਕਰ ਦਿੱਤਾ ਹੈ। ਹੁਣ ਇਸ ਗੀਤ ਤੇ ਮਰਹੂਮ ਗਾਇਕ ਦੀ ਮਾਤਾ Charan Kaur ਨੇ ਆਪਣੀ ਪ੍ਰਤੀਕਿਰਿਆ ਦਿੱਤੀ ਹੈ। ਗਾਇਕ ਸਿੱਧੂ ਮੂਸੇਵਾਲਾ ਬੇਸ਼ੱਕ ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਗਏ ਨੇ, ਪਰ ਹਾਲੇ ਵੀ ਫੈਨਸ ਦੇ ਦਿਲਾਂ 'ਚ ਗਾਇਕ ਲਈ ਅਥਾਹ ਪਿਆਰ ਹੈ। ਬੀਤੇ ਹਫ਼ਤੇ ਗਾਇਕ ਦੇ ਘਰ ਖੁਸ਼ਖਬਰੀ ਆਉਣ ਦੀਆਂ ਖਬਰਾਂ ਸਾਹਮਣੇ ਆਈਆਂ, ਜਿਨ੍ਹਾਂ ਨੂੰ ਰੋਕਣ ਦੀ ਵੀ ਗੱਲ ਨਾਲੋਂ ਨਾਲ ਸੋਸ਼ਲ ਮੀਡੀਆ ਤੇ ਚੱਲਦੀ ਗਈ। ਹਾਲ ਹੀ ਵਿੱਚ ਸਿੱਧੂ ਮੂਸੇਵਾਲਾ ਦੇ ਮਾਤਾ Charan Kaur ਨੇ ਆਪਣੇ ਇੰਸਟਾਗ੍ਰਾਮ ਸਟੋਰੀ ਤੇ ਇੱਕ ਗੀਤ ਦਾ ਪੋਸਟਰ ਸਾਂਝਾ ਕੀਤਾ ਹੈ, ਜਿਸ ਦਾ ਨਾਮ ਹੈ ਨਿੱਕੇ ਪੈਰੀਂ। ਗੀਤ ਦਾ ਟਾਈਟਲ ਦੇਖ ਕੇ ਸਿੱਧੂ ਦੇ ਫੈਨਸ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਨਿੱਕੇ ਪੈਰੀਂ ਤੋਂ ਫੈਨਸ ਛੋਟੇ ਮੂਸੇਵਾਲਾ ਦੇ ਆਉਣ ਦਾ ਅੰਦਾਜ਼ਾ ਲਗਾ ਰਹੇ ਨੇ। ਇਸ ਗੀਤ ਦੇ ਪੋਸਟਰ ਨੂੰ ਸਾਂਝਾ ਕਰਦਿਆਂ ਮਾਤਾ Charan Kaur ਨੇ ਗਾਇਕਾ Jaswinder brar ਨੂੰ ਉਹਨਾਂ ਦੇ ਪੁੱਤ ਲਈ ਇਹ ਗੀਤ ਡੈਡੀਕੇਟ ਕੀਤਾ ਹੈ। ਦੱਸ ਦਈਏ ਕਿ ਹਾਲ ਹੀ ਵਿੱਚ ਮਸ਼ਹੂਰ ਪੰਜਾਬੀ ਗਾਇਕਾ Jaswinder brar ਨੇ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਨੂੰ ਸਮਰਪਿਤ ਗੀਤ ਨਿੱਕੇ ਪੈਰੀਂ ਰਿਲੀਜ਼ ਕੀਤਾ। ਇਸ ਗੀਤ ਨੂੰ ਗਾਇਕਾ ਨੇ ਖੁਦ ਆਪਣੀ ਆਵਾਜ਼ ਦੇ ਨਾਲ ਸਜਾਇਆ ਹੈ। ਇਸ ਗੀਤ ਦੇ ਬੋਲ ਵੇ ਤੂੰ ਵੱਡੇ ਪੈਰੀਂ ਗਿਆ ਨਿੱਕੇ ਪੈਰੀਂ ਆ ਜਾ ਸੁਣ ਕੇ ਹਰ ਕੋਈ ਭਾਵੁਕ ਹੋ ਜਾਂਦਾ ਹੈ। ਇਸ ਗੀਤ ਵਿੱਚ ਗਾਇਕਾ ਨੇ ਨਿੱਕੇ ਮੂਸੇਵਾਲਾ ਦੇ ਆਉਣ ਦੀ ਅਰਦਾਸ ਕੀਤੀ ਲੱਗਦੀ ਹੈ।
ਬੀਤੇ ਦਿਨੀ ਇੱਕ ਮੁਲਾਕਾਤ ਦੇ ਦੌਰਾਨ ਗਾਇਕਾ Jaswinder brar ਨੇ ਦੱਸਿਆ ਕਿ ਉਹ ਸਿੱਧੂ ਨੂੰ ਆਪਣਾ ਪੁੱਤ ਮੰਨਦੀ ਹੈ। Jaswinder brar ਨੇ ਮਰਹੂਮ ਗਾਇਕ ਸਿੱਧੂ ਮੂਸੇਵਾਲਾ ਦਾ ਜ਼ਿਕਰ ਕਰਦਿਆਂ ਆਖਿਆ ਕਿ ਸਿੱਧੂ ਬੜਾ ਚੰਗਾ ਇਨਸਾਨ, ਚੰਗਾ ਗਾਇਕ ਤੇ ਬੇਹੱਦ ਚੰਗਾ ਪੁੱਤਰ ਸੀ। ਉਸ ਦੀ ਉੱਚੀ ਕੱਦ ਕਾਠੀ, ਉਸ ਦੇ ਵੱਡੇ ਵੱਡੇ ਪੈਰ ਸਨ, ਉਹ ਇੱਕ ਯੋਧਾ ਲੱਗਦਾ ਸੀ। Jaswinder brar ਦਾ ਆਖਣਾ ਹੈ ਕਿ ਉਸ ਨੂੰ ਜ਼ਿਆਦਾਤਰ ਉਸਨੇ ਚੱਪਲਾਂ 'ਚ ਦੇਖਿਆ, ਉਹ ਕਦੇ ਫਾਰਮੈਲਿਟੀ ਨਹੀਂ ਸੀ ਕਰਦਾ। ਉਹਨਾਂ ਦੱਸਿਆ ਕਿ ਉਹਨਾਂ ਨੂੰ ਯਾਦ ਹੈ ਕਿ ਉਸ ਦੇ ਚੱਪਲਾਂ ਵਾਲੇ ਵੱਡੇ ਵੱਡੇ ਪੈਰ ਕਿਸ ਤਰ੍ਹਾਂ ਦਿਖਾਈ ਦਿੰਦੇ ਨੇ। ਉਹਨਾਂ ਆਖਿਆ ਕਿ ਉਹ ਹਮੇਸ਼ਾ ਕਹਿੰਦੀ ਹੈ ਕਿ ਪੁੱਤ ਵੱਡੇ ਪੈਰੀਂ ਗਿਆ ਤੇ ਛੇਤੀ ਨਿੱਕੇ ਨਿੱਕੇ ਪੈਰੀਂ ਵਾਪਸ ਮੁੜ ਆ। Jaswinder brar ਨੇ ਉਮੀਦ ਜਤਾਈ ਹੈ ਕਿ ਉਸ ਦਾ ਇਹ ਹੌਕਾ, ਉਸ ਦੀ ਇਹ ਅਰਦਾਸ ਉਹਨਾਂ ਵੱਡੇ ਪੈਰਾਂ ਨੂੰ ਨਿੱਕੇ ਪੈਰਾਂ ਦੇ ਜ਼ਰੀਏ ਵਾਪਸ ਲੈ ਕੇ ਆਵੇਗੀ। ਗਾਇਕਾ ਦਾ ਸਿੱਧੂ ਲਈ ਗੀਤ ਰਿਲੀਜ਼ ਕਰਨ ਦਾ ਸੁਪਨਾ ਪੂਰਾ ਹੋ ਚੁੱਕਾ ਹੈ। ਗਾਇਕਾ ਦੇ ਇਸ ਗੀਤ ਨੂੰ ਫੈਨਸ ਬੜਾ ਪਸੰਦ ਕਰ ਰਹੇ ਨੇ। ਵਾਕਈ ਹੀ ਇਸ ਗੀਤ ਦਾ ਇੱਕ ਇੱਕ ਅਲਫਾਜ਼, ਇੱਕ ਇੱਕ ਸ਼ਬਦ ਇਮੋਸ਼ਨਲ ਕਰਦਾ ਹੈ, ਭਾਵੁਕ ਕਰਦਾ ਹੈ। ਇਸ ਤੇ ਆਪੋ ਆਪਣੀਆਂ ਪ੍ਰਤੀਕਿਰਿਆ ਵੀ ਆ ਰਹੀਆਂ ਨੇ। ਨਿੱਕੇ ਸਿੱਧੂ ਦੇ ਆਉਣ ਨਾਲ ਮਾਤਾ Charan Kaur ਤੇ ਪਿਤਾ ਬਲਕੌਰ ਸਿੰਘ ਸਣੇ ਖਾਲੀ ਪਈ ਹਵੇਲੀ 'ਚ ਮੁੜ ਖੁਸ਼ੀਆਂ ਆਉਣ ਦੀ।